ਆਪਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੀ ਆ।
ਅੱਜ ਜਿਹੜੀ ਮੀਟਿੰਗ ਰੱਖੀ ਹੈ, ਕਿਸ ਸੰਬੰਧ 'ਚ ਹੈ?
ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ 'ਚ ਸ਼ਹਿਰ ਦੇ ਜ਼ਿੰਮੇਵਾਰ ਬੰਦੇ ਔਰ ਪਿੰਡਾਂ ਦੇ ਸਰਪੰਚ, ਪੰਚ ਤੇ ਪਿੰਡਾਂ ਦੇ ਜ਼ਿੰਮੇਵਾਰ ਬੰਦੇ ਸਾਰੇ ਇੱਥੇ ਇਕੱਠੇ ਹੋਏ ਆ ਔਰ ਜਿਹੜੀ 16 ਤਰੀਕ ਨੂੰ ਸ਼ੋਭਾ ਯਾਤਰਾ ਹੋਣ ਜਾ ਰਹੀ ਆ, ਉਹਨੂੰ ਚਾਰ ਚੰਦ ਲਾਉਣ ਲਈ ਅਸੀਂ ਜਿਹੜੀ ਹੈਗੀ ਆ ਸਾਰੇ ਸੱਜਣਾਂ ਦੇ ਸੁਝਾਅ ਲਏ ਆ ਔਰ ਹਰ ਇੱਕ ਮੈਂਬਰ ਨੇ ਆਪਣਾ ਆਪਣਾ ਸੁਝਾਅ ਦਿੱਤਾ ਆ ਵੀ ਚਾਰ ਚੰਦ ਲਾਉਣ ਦੇ ਵਿੱਚ ਸਾਨੂੰ ਜਿਹੜੇ ਵੀ ਉਪਰਾਲੇ ਕਰਨੇ ਪਏ, ਜੋ ਵੀ ਕਰਨਾ ਪਿਆ, ਅਸੀਂ ਉਹਨੂੰ ਚਾਰ ਚੰਦ ਲਾਉਣ ਲਈ ਕਰਾਂਗੇ।
ਅੱਛਾ, ਇਹਦੇ ਲਈ ਕੋਈ ਕਮੇਟੀ ਦੇ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ?
ਹਾਂਜੀ, ਕਮੇਟੀ ਦੇ ਉਹ ਕਾਕੂ ਪ੍ਰਧਾਨ ਜੀ ਦੱਸਣਗੇ ਔਰ ਕਮੇਟੀ ਦੀ ਚੋਣ ਹੋ ਗਈ ਹੈ। ਜਿਹੜੀ ਕਮੇਟੀ ਆ, ਉਹ ਸਿਰਫ ਫਾਰ ਦਾ ਟਾਈਮ ਹੀ ਨਹੀਂ ਹੋਊਗੀ, ਇਹ ਕਮੇਟੀ ਜਿਹੜੀ ਆ ਪਰਮਾਨੈਂਟ ਹੋਊਗੀ ਔਰ ਹਰ ਇੱਕ ਜਿਹੜਾ ਹੈਗਾ ਆ ਸ਼ਹਿਰੀ ਦੇ ਹਰ ਪਿੰਡ ਦੇ ਜਿਹੜੇ ਆ ਕੋਈ ਪ੍ਰੋਬਲਮ ਹੋਊਗੀ ਆ, ਉਹਨਾਂ ਨੂੰ ਸੋਲਵ ਕਰਨ ਲਈ ਆਪਣਾ ਜਿਹੜਾ ਆ ਯੋਗਦਾਨ ਪਾਇਆ ਕਰੂਗੀ।
ਜਿਹੜੇ ਭਗਵਾਨ ਵਾਲਮੀਕੀ ਜਨਮ ਦਿਨ ਮਨਾਇਆ ਜਾ ਰਿਹਾ ਅਕਤੂਬਰ ਮਹੀਨੇ, ਆਪਣੇ ਕਿੱਥੋਂ ਸਟਾਰਟ ਕਰ ਰਹੀ ਹੈ ਔਰ ਕਿੱਥੇ, ਕੀ ਉਹਦੀ ਪ੍ਰਕਿਰਿਆ ਪੂਰੀ ਵੀ ਜਿਹੜੀ?
ਦੂਸਰੇ ਉੱਥੇ ਜਾਣਾ ਹੈ ਦੂਸਰੇ। ਇਹਦਾ ਜਿਹੜਾ ਰੂਟ ਪਲਾਨ ਹੈ ਜੀ, ਕਮੇਟੀ ਦੇ ਨਾਲ, ਕਮੇਟੀ ਨੇ ਮੁਹੱਲਾ ਗੁਰੂ ਨਾਨਕਪੁਰਾ ਤੋਂ ਭਗਵਾਨ ਵਾਲਮੀਕੀ ਜਿਹੜਾ ਹੈਗਾ ਚੌਂਕ, ਉਹ ਤੋਂ ਸ਼ੁਰੂ ਕੀਤੀ ਜਾਊਗੀ ਔਰ ਉਹ ਦੱਖਣੀ ਗੇਟ ਤੋਂ ਸ਼ੁਰੂ ਹੁੰਦੇ ਹੋਏ ਗੌਸ ਮਹੱਲਾ, ਗੌਸ ਮਹੱਲੇ ਤੋਂ ਦਾਣਾ ਮੰਡੀ, ਦਾਣਾ ਮੰਡੀ ਤੋਂ ਵਾਪਸ ਆਉਂਦੇ ਪਾਣੀ ਵਾਲੀ ਚੱਕੀ, ਪਾਣੀ ਵਾਲੀ ਚੱਕੀ ਤੋਂ ਰਿਸ਼ੀ ਨਗਰ, ਰਿਸ਼ੀ ਨਗਰ ਤੋਂ ਡਾਕਟਰ ਅੰਬੇਡਕਰ ਚੌਂਕ, ਅੰਬੇਡਕਰ ਚੌਂਕ ਤੋਂ ਫਿਰ ਹੁੰਦੇ ਹੋਏ ਉੱਥੇ ਭਗਵਾਨ ਵਾਲਮੀਕੀ ਚੌਂਕ ਦੇ ਉੱਤੇ ਸਮਾਪਤੀ ਹੋਊਗੀ।
ਡਾਕਟਰ ਸਾਹਿਬ, ਅੱਜ ਦੀ ਮੀਟਿੰਗ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਅੱਜ ਦੀ ਮੀਟਿੰਗ ਜਿਹੜੀ ਅਸੀਂ ਨਕੋਦਰ ਦੇ ਵਿੱਚ ਨਗਰ ਕੌਂਸਲ ਦੀ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਕੀਤੀ ਆ, ਜਿਸ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣ ਸਾਰੇ ਔਰ ਜਿਹੜੀ ਅਸੀਂ ਤਹਿਸੀਲ ਲੈਵਲ ਤੇ ਭਗਵਾਨ ਵਾਲਮੀਕ ਦਾ ਜਨਮ ਦਿਨ ਮਨਾਉਣ ਵਾਸਤੇ ਕਮੇਟੀ ਬਣਾਈ ਆ, ਉਹਦੇ ਸਾਰੇ ਅਹੁਦੇਦਾਰ ਔਰ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੰਚ ਸਾਰੇ ਔਰ ਮੀਡੀਆ ਪਰਸਨ ਸਾਰੇ ਸ਼ਾਮਲ ਹੋਏ ਆ ਔਰ ਮੀਟਿੰਗ ਬਹੁਤ ਹੀ ਵਧੀਆ ਢੰਗ ਨਾਲ ਹੋਈ ਆ। ਔਰ ਜਿਹੜਾ ਵਾਲਮੀਕ ਭਗਵਾਨ ਜੀ ਦਾ ਜਨਮ ਦਿਹਾੜੇ ਤੇ ਸ਼ੋਭਾ ਯਾਤਰਾ ਜਿਹੜੀ 16 ਤਰੀਕ ਨੂੰ ਅਸੀਂ ਕੱਢਣੀ ਆ, ਉਹਦੇ ਪ੍ਰਤੀ ਵੀ ਸਾਰਿਆਂ ਨੇ ਬਹੁਤ ਵਧੀਆ ਵਧੀਆ ਵਿਚਾਰ ਵਟਾਂਦਰਾ ਕੀਤਾ ਆ ਔਰ ਸਾਨੂੰ ਸਹਿਯੋਗ ਸ਼ਹਿਰ ਵੱਲੋਂ ਔਰ ਜਿੰਨੀਆਂ ਵੀ NGOs ਹੈ, ਜਿੰਨੀਆਂ ਧਾਰਮਿਕ ਸੰਸਥਾਵਾਂ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇਣਗੀਆਂ ਔਰ ਸਾਨੂੰ ਆਸ ਹੈ ਕਿ ਅਸੀਂ ਉਸ ਦਿਨ ਬਹੁਤ ਵਧੀਆ ਸ਼ੋਭਾ ਯਾਤਰਾ ਇੱਕ ਸ਼ਾਨਦਾਰ ਨਜ਼ਾਰਾ ਹੋਊਗਾ ਔਰ ਇੱਕ ਇਕੱਠ ਦਿਸੂਗਾ ਔਰ ਉਹਦੇ ਵਿੱਚ ਅਸੀਂ ਭਗਵਾਨ ਵਾਲਮੀਕ ਜੀ ਦੀਆਂ ਸ਼ਿਕਸ਼ਾਵਾਂ ਜਿਹੜੀਆਂ ਰਮਾਇਣ ਔਰ ਯੋਗ ਵਸ਼ਿਸ਼ਟ ਦੇ ਵਿੱਚ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਊਗਾ ਔਰ ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਢੰਗ ਦੇ ਨਾਲ ਔਰ ਬਹੁਤ ਵਧੀਆ ਸਹਿਣਸ਼ੀਲਤਾ ਦੇ ਨਾਲ ਇਹ ਪ੍ਰੋਗਰਾਮ ਸਫਲ ਕੀਤਾ ਜਾਵੇ।
ਤੇ ਜਨਮ ਦਿਨ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ, ਸਾਬੀ ਸਾਹਿਬ?
ਸਭ ਤੋਂ ਪਹਿਲਾਂ ਜੈ ਵਾਲਮੀਕੀ। ਅੱਜ ਜਿਹੜੀ ਇਹ ਮੀਟਿੰਗ ਹੋਈ ਆ, ਉਹਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਭਗਵਾਨ ਵਾਲਮੀਕੀ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਜੋ ਵਾਲਮੀਕੀ ਰਮਾਇਣ, ਯੋਗ ਵਸ਼ਿਸ਼ਟ ਉਹਦਾ। ਤੇ ਦੂਸਰਾ ਜਿਹੜਾ 16 ਅਕਤੂਬਰ ਦੀ ਜਿਹੜੀ ਇਹ ਸ਼ੋਭਾ ਯਾਤਰਾ ਆ ਰਹੀ ਆ, ਪ੍ਰਗਟ ਦਿਵਸ ਜਿਹੜਾ 17 ਤਰੀਕ ਦਾ, ਉਹ ਸਾਰੇ ਪਰਿਵਾਰਾਂ ਨੂੰ ਇਸ ਕਮੇਟੀ ਦੇ ਵੱਲੋਂ ਸਾਰੇ ਨਗਰ ਨੂੰ, ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਜਿਹੜੀ ਇਹ 16 ਜਾਂ 17 ਤਰੀਕ ਨੂੰ ਦੀਪਮਾਲਾ ਜਿਹੜੀ ਜ਼ਰੂਰ ਕੀਤੀ ਜਾਵੇ, ਤਾਂ ਜੋ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਉਹ ਪ੍ਰਗਟ ਦਿਵਸ ਆਪਾਂ ਸ਼ਰਧਾ ਤੇ ਧੂਮਧਾਮ ਨਾਲ ਮਨਾ ਸਕੀਏ।
ਧਾਰੀਵਾਲ ਸਾਹਿਬ, ਕੀ ਇਹ ਜਿਹੜੀ ਇਹ ਮੀਟਿੰਗ ਰੱਖੀ ਆ, ਇਹ ਸਾਰਾ ਸ਼ਹਿਰ ਵੱਲੋਂ ਸਾਂਝੀ ਇੱਕੋ ਹੀ ਕੱਢੀ ਜਾਊਗੀ ਸ਼ੋਭਾ ਯਾਤਰਾ ਜਾਂ ਕੋਈ ਹੋਰ ਵੀ ਵੱਖ-ਵੱਖ?
ਦੇਖੋ, ਮੀਟਿੰਗ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਆ ਵੀ ਪੂਰੀ ਤਹਿਸੀਲ ਦੇ ਪਿੰਡਾਂ ਚੋਂ ਪੰਚ ਸਾਹਿਬਾਨ ਆਏ ਨੇ, ਸ਼ਹਿਰ ਦੇ ਐਮਸੀ ਬੈਠੇ ਨੇ, ਮੌਜੂਦਾ ਜਾਂ ਸਾਬਕਾ ਐਮਸੀ ਜਾਂ ਹੋਰ ਵੀ ਸ਼ਹਿਰ ਦੀਆਂ ਜਿੰਨੀਆਂ ਰਿਸਪੈਕਟਡ ਹਸਤੀਆਂ ਹੈਗੀਆਂ, ਉਹ ਬੈਠੀਆਂ ਵੇ ਇਸ ਮੀਟਿੰਗ ਦੇ ਵਿੱਚ। ਮੇਰੇ ਹਿਸਾਬ ਨਾਲ ਦੂਸਰੀ ਵਾਲਾ ਤਾਂ ਕੋਈ ਨਹੀਂ ਹੈਗਾ ਗਾ ਵਿਸ਼ਾ, ਕਿਉਂਕਿ ਸਾਰਾ ਸ਼ਹਿਰ ਦੇ ਨਗਰ ਤਹਿਸੀਲ ਬੈਠੀ ਆ। ਇੱਦਾਂ ਦੀ ਤਾਂ ਕੋਈ ਹਜੇ ਸਾਡੇ ਧਿਆਨ 'ਚ ਨਹੀਂ ਆਈਗੀ, ਪਰ ਸ਼ੋਭਾ ਯਾਤਰਾ ਜਿਹੜੀ ਹਰ ਸਾਲ ਹੀ ਇੱਦਾਂ ਕੱਢਦੇ ਆ ਰਹੇ ਆ, ਕੋਈ ਕਮੇਟੀ ਆ, ਕਮੇਟੀ ਦੇ ਵਿੱਚ ਕੁਝ ਫੇਰ ਬਦਲ ਹੋਇਆ ਵਾ ਤੇ ਦੂਸਰੀ ਵਾਲਾ ਕੋਈ ਅਜੇ ਸਾਡੇ ਨੋਟਿਸ 'ਚ ਨਹੀਂ ਹੈਗਾ। ਤੇ ਅਸੀਂ ਜੇ ਕੋਈ ਹੈ ਵੀ ਕਿਸੇ ਦੇ ਮਨ 'ਚ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ ਵੀ ਇਸੇ ਤਰ੍ਹਾਂ ਦੀ ਜਿਹੜੀ ਆ ਮੈਸੇਜ ਜਿਹੜਾ ਸਮਾਜ ਦਾ ਜਿਹੜਾ ਉਹ ਵਧੀਆ ਤਰੀਕੇ ਨਾਲ ਜਾਵੇ, ਉਹ ਵੀ ਆਉਣ, ਉਹਨਾਂ ਦਾ ਵੀ ਜੀ ਆਇਆਂ।
ਬਹੁਤ ਬਹੁਤ ਧੰਨਵਾਦ।